ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇਹੀ ਜੀ ਸਰਕਾਰ ਨਾ ਆਈ ਹੈ ਨਾ ਆਉਣੀ ਹੈ, ਜਿਨ੍ਹਾਂ ਨੇ ਇੰਨੇ ਕੰਮ ਸਵਾਰੇ। ਪਹਿਲਾਂ ਵਾਲੀਆਂ ਸਰਕਾਰਾਂ ਨੇ ਸਾਨੂੰ ਲਾਰੇ ਲਾਏ ਪਰ ਸਾਡਾ ਕੋਈ ਕੰਮ ਨਹੀਂ ਕਰਿਆ। ਇਹ ਸਰਕਾਰ ਨੇ ਸਾਡੀਆਂ ਸੜਕਾਂ, ਰੋ ਜਿਹੜੀਆਂ ਗਲੀਆਂ ਸੀ, ਸਭ ਵਧੀਆ ਤਰੀਕੇ ਨਾਲ ਬਣਾਈਆਂ। ਕੱਲ੍ਹ ਮੈਂ ਲੁਧਿਆਣੇ ਸਮਾਗਮ 'ਤੇ ਗਈ ਸੀਗੀ, ਤਿੰਨ ਸੌ ਪੰਜਾਹ ਸਾਲਾਂ ਮਨਾਇਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਅਤੇ ਮੇਰਾ ਬੜਾ ਮਨ ਖੁਸ਼ ਹੋਇਆ ਜਦੋਂ ਮੈਂ ਸਰਹੰਦ ਰੋਡ ਦੇਖੀ, ਇੰਨੀ ਚੌੜੀ ਅਤੇ ਬਹੁਤ ਵਧੀਆ ਲੱਗਿਆ। ਮੈਂ ਇਹ ਵੀਰਾਂ ਨੂੰ ਕਹਿੰਦੀ ਹਾਂ ਵੀ ਮਾਲਕ ਇਹਨਾਂ ਨੂੰ ਉਮਰ ਲਾਵੇ, ਮੇਰੇ ਭਗਵੰਤ ਵੀਰ ਨੂੰ ਵੀ ਉਮਰ ਲਾਵੇ ਦਾਤਾ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਚੜ੍ਹਦੀ ਕਲਾ ਰੱਖੇ ਹਮੇਸ਼ਾ ਹੀ, ਔਰ ਚੜ੍ਹਦੀ ਕਲਾ ਰਹੂਗੀ ਮੈਨੂੰ ਉਮੀਦ ਹੈ। ਵੀ ਜੇ ਬੰਦੇ ਦਾ ਸੂਰਤ ਨਹੀਂ ਕਿਸੇ ਦੀ ਦੇਖਣੀ, ਆਪਾਂ ਨੇ ਉਹਦੇ ਕੰਮ ਦੇਖਣੇ ਨੇ, ਕੰਮ ਬਹੁਤ ਜ਼ਰੂਰੀ ਨੇ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਇੱਥੇ ਬਜ਼ੁਰਗ ਵਿਚਾਰੇ ਜਦੋਂ ਸੜਕ 'ਤੇ ਆਉਂਦੇ ਸੀ, ਉਹ ਗਿਰ ਜਾਂਦੇ ਸੀ, ਚੋਟ ਲੱਗਦੀ ਸੀਗੀ।
ਗਿਰਦੇ ਸੀ।
ਅਸੀਂ ਵੀ, ਸਾਡੇ ਵੀ ਕੋਈ ਆਟੋ ਵਗੈਰਾ ਸਾਨੂੰ ਲੈ ਕੇ ਇੱਥੇ ਆਉਂਦੇ ਨਹੀਂ ਸੀਗੇ।
ਜਾਣ ਦੀ, ਹਾਂਜੀ।
ਸਾਡੇ ਏਰੀਏ ਨੂੰ ਬੈਕਵਰਡ ਏਰੀਆ ਕਿਹਾ ਜਾਂਦਾ। ਤੁਹਾਡਾ ਏਰੀਆ ਤਾਂ ਸਾਡੇ ਪਿੰਡਾਂ ਨਾਲੋਂ ਵੀ ਗਿਆ ਗੁਜ਼ਰਿਆ ਵੀ ਜਿਨ੍ਹਾਂ ਨੇ ਸਾਰ ਹੀ ਨਹੀਂ ਲਈ ਲੋਕਾਂ ਨੇ।
ਰਿਸ਼ਤੇਦਾਰ ਨਹੀਂ ਆਉਂਦੇ ਸੀ।
ਹਰ ਸਰਕਾਰ ਆਈ, ਅਕਾਲੀ ਵੀ ਆਏ, ਕਾਂਗਰਸ ਵੀ ਆਈ, ਪਰ ਕਿਸੇ ਨੇ ਸਾਡੇ ਏਰੀਏ ਦੀ ਸਾਰ ਕੋਈ ਨਹੀਂ ਲਈ ਹੈਗੀ। ਇਹ ਸਾਨੂੰ ਬਹੁਤ ਅਫਸੋਸ ਹੈ ਔਰ ਔਰ ਖੁਸ਼ੀ ਸਾਨੂੰ ਇੰਨੀ ਹੈ ਕਿ ਸੱਚੀ ਸੁੱਚੀ ਸਰਕਾਰ ਆਈ ਜਿਹੜੀ ਅੱਜ ਤੱਕ ਦੁਨੀਆ ਦੇ ਜੋ ਕਿਹਾ ਉਹ ਕੰਮ ਕਰਕੇ ਦਿਖਾ ਰਹੀ ਹੈ। ਐਜੂਕੇਸ਼ਨ ਤੌਰ 'ਤੇ, ਮੈਡੀਕਲ ਤੌਰ 'ਤੇ, ਜਿਹੜੀਆਂ ਸੜਕਾਂ ਬਣਾ ਰਹੇ ਨੇ ਉਹ ਹਰ ਪਾਸਿਓਂ ਬਿਲਕੁਲ। ਔਰ ਬਿਜਲੀ ਸਾਡੀ ਜ਼ੀਰੋ ਪਰਸੈਂਟ ਆ ਰਿਹਾ, ਬਿਲਕੁਲ ਜ਼ੀਰੋ ਬਿੱਲ ਆ ਰਿਹਾ ਜੀ ਸਾਡਾ। ਇਹ ਸੱਚ ਹੈ, ਇਹ ਝੂਠ ਨਹੀਂ ਹੈਗਾ। ਅਤੇ ਅਸੀਂ ਗਰਮੀ ਦੇ ਵਿੱਚ ਵੀ ਆਨੰਦ ਮਾਣ ਰਹੇ ਹਾਂ। ਹਰੇਕ ਗਰੀਬ ਅਮੀਰ ਆਦਮੀ ਏ ਸੀ ਲਾ ਕੇ ਸੌਂਦਾ। ਅੱਗੇ ਕਿਹੜਾ ਏ ਸੀ ਲਾਉਂਦਾ ਸੀ? ਅੱਗੇ ਜੇ ਬਿੱਲ ਨਹੀਂ ਭਰਦੇ ਸੀ, ਸਾਨੂੰ ਇਹ ਕਿਹਾ ਜਾਂਦਾ ਸੀ, ਭਾਈ ਤੁਹਾਡੇ ਅਸੀਂ ਮੀਟਰ ਲਾ ਕੇ ਲੈ ਜਾਂਗੇ। ਬੜੀ ਬੇਇੱਜ਼ਤੀ ਵਾਲੀ ਗੱਲ ਸੀਗੀ। ਪਰ ਹੁਣ ਅਸੀਂ ਸਿਰਹਾਣੇ ਬਾਂਹ ਰੱਖ ਕੇ ਸੌਂ ਜਾਂਦੇ ਹਾਂ। ਇਹਨਾਂ ਦਾ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਡੇ ਏਰੀਏ ਦੀ ਸਾਰ ਲਈ। ਔਰ ਸਾਡਾ ਜਿਹੜਾ ਡਰੇਨ ਸੀ ਬਿਲਕੁਲ ਗੰਦਾ ਸੀ, ਉੱਥੇ ਕੋਈ ਵੀ ਕਿਸੇ ਦਾ ਡੰਗਰ ਪਸ਼ੂ ਸੂ ਜਾਂਦਾ ਤਾਂ ਉੱਥੇ ਸਿੱਟ ਦਿੰਦੇ, ਕੋਈ ਕੁੱਤਾ ਮਰ ਗਿਆ ਤਾਂ ਵੀ ਸਿੱਟ ਦਿੰਦੇ, ਕੋਈ ਹੋਰ ਗੰਦ ਮੰਦ ਬਹੁਤ ਸੀ। ਅਸੀਂ ਇਹ ਕਹਿ ਦਿੰਦੇ ਸੀ, ਹੇ ਸੱਚੇ ਪਾਤਸ਼ਾਹ, ਸਾਡਾ ਏਰੀਆ ਸੁਧਰ ਜਾਵੇ। ਪਰ ਮੈਂ ਸੱਚ ਕਰਕੇ ਕਹਿੰਦੀ ਹਾਂ, ਜਿਸ ਦਿਨ ਜਿਸ ਟਾਈਮ ਵੋਟਾਂ ਸੀ, ਦੋ ਹਜ਼ਾਰ ਚੌਦਾਂ ਤੋਂ ਪਾ ਰਹੇ ਸੀ ਵੋਟਾਂ, ਝੂਠ ਨਹੀਂ ਹੈਗਾ, ਸੱਚ ਹੈ ਇਸ ਗੱਲ ਦਾ। ਔਰ ਜਦੋਂ ਭਗਵੰਤ ਮਾਨ ਵੀਰ ਖੜ੍ਹੇ ਹੋਏ ਇਸ ਵਾਰ, ਮੈਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਅਰਦਾਸ ਕਰਕੇ ਕਿਹਾ, ਹੇ ਸੱਚੇ ਪਾਤਸ਼ਾਹ, ਮੈਂ ਦੇਗ ਕਰਾ ਕੇ ਆਊਂਗੀ ਜੇ ਮੇਰਾ ਵੀਰ ਜਿੱਤ ਜਾਵੇ। ਔਰ ਮੇ ਮੇਰਾ ਸਤੌਜ ਪਿੰਡ ਦੇ ਕੋਲ ਮੇਰੇ ਪੇਕੇ ਨੇ, ਪਿੰਡ ਫਲੇੜੇ ਦੀ ਹਾਂ ਮੈਂ, ਔਰ ਧਰਮਗੜ੍ਹ, ਜਖੇਪਲ, ਕਣਕਵਾਲ ਨੇੜੇ ਨੇੜੇ ਪੈਂਦੇ ਨੇ। ਸਾਡੇ ਪਿੰਡਾਂ ਦੇ ਵਿੱਚ ਦੋ ਪਿੰਡ ਵਿਚਾਲੇ ਪੈਂਦੇ ਨੇ, ਦੋ, ਭਗਵੰਤ ਮਾਨ ਵੀਰ ਦਾ ਪਿੰਡ ਸਤੌਜ ਅਤੇ ਮੇਰਾ ਪਿੰਡ। ਮੈਂ ਇਸ ਚੀਜ਼ ਦਾ ਬਹੁਤ ਧੰਨਵਾਦ ਕਰਦੀ ਹਾਂ। ਇਹ ਸਰਕਾਰ ਹੀ ਰਹੂਗੀ, ਮੈਨੂੰ ਉਮੀਦ ਹੈ। ਕੰਮਾਂ ਨੂੰ ਸਲਾਮਾਂ ਹੋਣਗੀਆਂ ਭਾਈ, ਐਵੇਂ ਨਹੀਂ ਸਲਾਮਾਂ ਹੁੰਦੀਆਂ।
ਸਾਹਿਬ, ਅੱਜ ਇਲਾਕਾ ਨਿਵਾਸੀਆਂ ਵੱਲੋਂ ਤੁਹਾਡਾ ਧੰਨਵਾਦ ਕੀਤਾ ਗਿਆ ਜੀ, ਕੀ ਕਹੋਗੇ?
ਅ, ਦੇਖੋ, ਜਿਵੇਂ ਕਿ ਤੁਹਾਨੂੰ ਪਤਾ ਵੀ ਇਸ ਏਰੀਏ 'ਚ ਬਹੁਤ ਇੱਕ ਪੁਰਾਣੀ ਜਿਹੜੀ ਮੰਗ ਸੀਗੀ, ਪਿਛਲੇ ਪੰਦਰਾਂ ਵੀਹ ਸਾਲ ਤੋਂ ਇਹ ਅਸੀਂ ਨਰਕ ਭੋਗ ਰਹੇ ਸੀ। ਮੈਂ ਇਸ ਏਰੀਏ 'ਚ ਕੁਝ ਸਾਲ ਪਹਿਲਾਂ, ਮੈਂ ਵੀਹ ਬਾਈ ਸਾਲ ਪਹਿਲਾਂ ਇੱਥੇ ਮੇਰੀ ਵੀ ਇੱਕ ਜ਼ਮੀਨ ਸੀ, ਨਾਲ ਟੁਕੜਾ ਸੀਗਾ। ਸੋ ਮੈਂ ਆਉਂਦਾ ਸੀ, ਦੇਖਦਾ ਸੀਗਾ, ਪਰ ਤਮੰਨਾ ਹਮੇਸ਼ਾ ਹੁੰਦੀ ਸੀ ਵੀ ਜੇ ਇਹ ਕਨੈਕਟੀਵਿਟੀ ਬਣ ਜੇ ਤਾਂ ਲੋਕਾਂ ਨੂੰ ਬਹੁਤ ਸਹੂਲਤਾਂ ਹੋਣਗੀਆਂ। ਚਲੋ ਸਾਰਿਆਂ ਨੂੰ ਫਾਇਦਾ, ਮੈਨੂੰ ਵੀ ਖੁਦ ਵੀ ਅੱਛਾ ਲੱਗਦਾ ਸੀ ਵੀ ਮੇਰਾ ਵੀ ਫਾਇਦਾ। ਸੋ ਇਹ ਚੀਜ਼ਾਂ ਨੂੰ ਦੇਖਦੇ ਹੋਏ ਜਦੋਂ ਮੈਂ ਇੱਥੇ ਜਦੋਂ ਵਾਰੀ ਵੀ ਆਉਂਦਾ ਸੀ, ਮਹਿਸੂਸ ਕਰਦਾ ਸੀ ਔਰ ਮੈਂ ਦੇਖਦਾ ਸੀ ਪਾਣੀ ਜਦੋਂ ਮੀਂਹ ਪੈਂਦਾ ਸੀ ਤਾਂ ਐਡੇ ਐਡੇ ਟੋਏ ਪੈਂਦੇ ਸੀ ਵੀ ਨਿਕਲਣਾ ਵੀ ਲੋਕਾਂ ਦਾ ਦੁਰਭਰ ਸੀ ਔਰ ਨਰਕ ਦੀ ਇੱਥੇ ਵਾਲੀ ਸੜਕ ਸੀਗੀ। ਸੋ ਇਹ ਚੀਜ਼ਾਂ ਸਾਰੀਆਂ ਨੂੰ ਦੇਖਦੇ ਹੋਏ ਅਸੀਂ ਇਸ ਫੈਸਲਾ ਲਿਆ। ਇਹ ਲੋਕਾਂ ਨੇ ਇੱਥੋਂ ਆ ਕੇ ਇਸ ਏਰੀਏ ਦੀ ਡਿਮਾਂਡ ਕੀਤੀ। ਇੱਥੇ ਖੁਸ਼ਵੰਤ ਸ਼ਰਮਾ ਜੀ ਹੋਰ ਵੀ ਇਹਨਾਂ ਦੀ ਸਰਬ ਸਾਂਝੀ ਵੈਲਫੇਅਰ ਸੁਸਾਇਟੀ ਇਹਨਾਂ ਨੇ ਬਣਾਈ ਹੋਈ ਆ ਅਤੇ ਇਹਨਾਂ ਨੇ ਇਸ ਗੱਲ ਦੀ ਮੰਗ ਰੱਖੀ ਵੀ ਇਹਨੂੰ ਕਿਉਂ ਨਾ ਹੁਣੇ ਤੁਸੀਂ ਵਾਈਡਨਿੰਗ ਕਰਾ ਦਿਓ, ਬਾਅਦ ਤਾਂ ਵਿੱਚੇ ਰਹਿ ਜਾਣਾ। ਸੋ ਮੈਂ ਆਪਣੇ ਕੋਲੋਂ ਜਾਂ ਸਾਡੇ ਇੱਥੇ ਜੈਲਦਾਰ ਸਾਹਿਬ ਨੇ, ਅਸੀਂ ਸਾਰਿਆਂ ਨੇ ਰਲ ਮਿਲ ਕੇ ਇਸ ਸੜਕ ਨੂੰ ਵਾਈਡਨਿੰਗ ਕਰ ਰਹੀ ਆ। ਔਰ ਮੈਂ ਹੁਣ ਇਹਨਾਂ ਨੇ ਮੈਨੂੰ ਹੋਰ ਇੱਕ ਗੱਲ ਕਹੀ ਆ ਵੀ ਤੁਸੀਂ ਇਸ ਦੇ ਉੱਤੇ ਲਾਈਟ ਅਤੇ ਇਹ ਚੀਜ਼ਾਂ ਦਾ ਵੀ ਪ੍ਰਬੰਧ ਕਰੋ, ਕਿਉਂਕਿ ਹਨੇਰੇ ਦੇ ਵਿੱਚ ਇੱਥੇ ਥੋੜ੍ਹਾ ਜਿਹਾ ਪ੍ਰੋਬਲਮ ਹੈਗੀ ਆ ਲੰਘਣਾ ਆਉਣਾ। ਸੋ ਉਸ ਚੀਜ਼ ਨੂੰ ਵੀ ਅਸੀਂ ਧਿਆਨ 'ਚ ਰੱਖਾਂਗੇ, ਸਰਕਾਰ ਕੋਲ ਲੈ ਕੇ ਜਾਵਾਂਗੇ। ਅਤੇ ਦੂਜੀ ਗੱਲ ਆ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਧੰਨਵਾਦ ਕਰਦਾ ਡਾਕਟਰ ਸਾਹਿਬ ਦਾ, ਡਾਕਟਰ ਬਲਬੀਰ ਸਿੰਘ ਜੀ ਦਾ, ਜਿਹੜੇ ਕਿ ਸਾਡੇ ਲੋਕਲ ਐਮ ਐਲ ਏ ਨੇ ਔਰ ਹੈਲਥ ਮਿਨਿਸਟਰ ਪੰਜਾਬ ਨੇ, ਜਿਨ੍ਹਾਂ ਨੇ ਸੜਕ ਦੀ ਮੰਗ ਨੂੰ ਪੂਰਾ ਕੀਤਾ। ਅਤੇ ਸਾਡੇ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਬਰਸਟ, ਉਹਨਾਂ ਨੂੰ ਵੀ ਅਕਸਰ ਮੈਂ ਪਹਿਲਾਂ ਮਿਲਦਾ ਰਹਿੰਦਾ ਸੀ। ਚਲੋ ਉਹਨਾਂ ਨੇ ਪਹਿਲ ਦੇ ਆਧਾਰ 'ਤੇ ਸੜਕ ਵਿੱਚ ਪਵਾਈ ਸੀ ਲਿਸਟ ਦੇ ਵਿੱਚ। ਸੋ ਪੰਜਾਬ ਸਰਕਾਰ ਦਾ, ਸਾਡੇ ਹੈਲਥ ਮਿਨਿਸਟਰ ਦਾ, ਬਰਸਟ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੰਗ ਸਾਡੀ ਪੂਰੀ ਕਰਾਈ।
ਢਿੱਲੋਂ ਸਾਹਿਬ, ਕਿੰਨੀ ਕੁ ਜਦੋਜਹਿਦ ਕਰਨੀ ਪਈ ਤੁਹਾਨੂੰ ਇੱਥੇ ਤੱਕ ਮੁਕਾਮ ਤੇ ਪਹੁੰਚੇ?
ਦੇਖੋ ਜੀ, ਸੜਕ ਬਣਾਉਣ ਲਈ ਜਦੋਜਹਿਦ ਥੋੜ੍ਹੀ ਕਰਨੀ ਪਈ ਆ ਬਣਾਉਣ ਵਾਸਤੇ, ਪਰ ਇਹਨੂੰ ਨੇਪਰੇ ਚੜਾਉਣ ਵਾਸਤੇ ਵੀ ਜਿਵੇਂ ਇਹਦਾ ਕੇਸ ਫਾਈਟ ਕਰਦੇ ਸੀ, ਉਹ ਨੌ ਦਸ ਸਾਲ ਸਾਨੂੰ ਲੱਗ ਗਏ ਆ।
ਅੱਛਾ ਜੀ।
ਦੋ ਹਜ਼ਾਰ ਪੰਦਰਾਂ 'ਚ ਇਸ ਏਰੀਏ ਦੇ ਲੋਕਾਂ ਨੇ ਬਾਦਲ ਸਾਹਿਬ ਕੋ ਸੰਗਤ ਦਰਸ਼ਨ ਦੇ ਵਿੱਚ, ਗਵਾਹ ਨੇ ਇੱਥੇ ਖਹਿਰਾ ਸਾਹਿਬ ਖੜ੍ਹੇ ਨੇ, ਇਸ ਏਰੀਏ ਦੇ ਲੋਕਾਂ ਨੇ ਮੰਗ ਰੱਖੀ ਸੀ ਇੱਕ ਸੰਗਤ ਦਰਸ਼ਨ ਦੇ ਵਿੱਚ, ਜਿਹੜੀ ਕਿ ਉਹਨਾਂ ਨੇ ਲਿਖਿਆ ਸੀ ਉਸ ਟਾਈਮ ਵੀ ਪਹਿਲ ਦੇ ਆਧਾਰ ਦੇ ਉੱਤੇ ਸੜਕ ਬਣਾਈ ਜਾਵੇ। ਬਟ ਉਸ ਤੋਂ ਬਾਅਦ ਕੁਛ ਨਾ ਕੁਛ ਲੋਕ ਵਿੱਚ ਇਸ ਤਰ੍ਹਾਂ ਦੇ ਵੀ ਹੁੰਦੇ ਆ ਸ਼ਰਾਰਤੀ, ਜਿਹੜੇ ਕਿ ਕਹਿੰਦੇ ਵੀ ਚੰਗਾ ਕੰਮ ਨਹੀਂ ਹੋਣਾ ਚਾਹੀਦਾ, ਇਹ ਮਾੜਾ ਹੀ ਹੋਵੇ। ਈਵਨ ਕਿ ਇੱਕ ਦਿਨ ਇੱਥੇ ਸੜਕ ਲੋਕਾਂ ਨੇ ਉਸ ਕੁਛ ਸ਼ਰਾਰਤੀ ਬੰਦਿਆਂ ਨੇ ਪੱਟ ਕੇ ਅਤੇ ਛੱਪੜ 'ਚ ਸੁੱਟਤੀ ਸੀ, ਟੋਏ 'ਚ ਸੁੱਟਤੀ ਸੀਗੀ। ਸੋ ਉਸ ਗੱਲ ਨੂੰ ਫਿਰ ਦੋ ਹਜ਼ਾਰ ਪੰਦਰਾਂ ਸੋਲਾਂ ਦੀ ਗੱਲ ਆ ਔਰ ਦੋ ਹਜ਼ਾਰ ਤੇਈ ਚੌਵੀ 'ਤੇ ਜਾ ਕੇ ਹਾਈ ਕੋਰਟ ਤੋਂ ਇੱਕ ਚੰਗਾ ਫੈਸਲਾ ਆਇਆ ਸੀਗਾ। ਔਰ ਦੇਖੋ ਇਹ ਚੀਜ਼ ਸੀ ਵੀ ਇਹ ਲੋਕਾਂ ਵਾਸਤੇ ਸੀ, ਕਿਸੇ ਦਾ ਪਰਸਨਲ, ਇਹਦੇ 'ਚ ਪਰਸਨਲ ਇਕੱਲੇ ਮੇਰਾ ਫਾਇਦਾ ਨਹੀਂ ਸੀਗਾ। ਬਟ ਫਿਰ ਵੀ ਕੋਈ ਨਾ ਕੋਈ ਲੋਕ ਇਸ ਤਰ੍ਹਾਂ ਦੇ ਹੁੰਦੇ ਆ ਸਾਡੇ ਲੋ ਸਮਾਜ ਦੇ ਵਿੱਚ, ਜਿਹੜੇ ਕਿ ਹਮੇਸ਼ਾ ਉਹਨਾਂ ਦੀ ਸੋਚ ਨੈਗੇਟਿਵ ਹੁੰਦੀ ਆ। ਚਲੋ ਅਸੀਂ ਉਹਨਾਂ ਤੋਂ ਬਚ ਕੇ ਨਿਕਲ ਆਏ ਹਾਂ ਔਰ ਇਹ ਸੜਕ ਬਣ ਗਈ ਆ। ਬਣੀ ਨਹੀਂ ਇਕੱਲੀ, ਅਸੀਂ ਇਹਨੂੰ ਵਾਈਡਨਿੰਗ ਵੀ ਕਰਤਾ ਵਾ। ਸੋ ਬਹੁਤ ਇਹ ਏਰੀਏ ਦੀ ਇੱਕ ਮੰਗ ਸੀ।
ਢਿੱਲੋਂ ਸਾਹਿਬ, ਚਾਰ ਸਾਲ ਹੋ ਗਏ ਸਰਕਾਰ ਨੂੰ ਆਏ ਨੂੰ ਆਪਣੇ ਨੂੰ, ਕਾਰਜਕਾਲ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਸੰਤੁਸ਼ਟ ਹੋ ਇਹਨਾਂ ਦਾ ਜਾਂ ਹੋਰ ਤੁਹਾਡੇ ਜ਼ਿਹਨ 'ਚ ਕੋਈ ਗੱਲਾਂ ਹੈਗੀਆਂ, ਕੰਮ ਹੈਗੇ ਨੇ?
ਦੇਖੋ, ਮੈਂ ਮੈਂ ਜੇ ਤੁਸੀਂ ਮੈਨੂੰ ਪਰਸਨਲੀ ਪੁੱਛੋ, ਮੈਂ ਖੁਦ ਸੰਤੁਸ਼ਟ ਨਹੀਂ ਹੈਗਾ ਕਿਸੇ ਵੀ। ਅਜੇ ਵੀ ਮੈਨੂੰ ਚਾਹੀਦਾ ਬਹੁਤ ਕੰਮ ਹੋਣ ਵਾਲਾ। ਜੇ ਮੈਂ ਕਹਿੰਦਾ ਵੀ ਸਾਡੀ ਸਰ- ਸਰਕਾਰ ਨੇ ਬਹੁਤ ਜ਼ਿਆਦਾ ਕੰਮ ਕਰਤਾ, ਅਜੇ ਬਹੁਤ ਕੰਮ ਦੀ ਜ਼ਰੂਰਤ ਆ। ਪਰ ਮੈਂ ਆਸ ਕਰਦਾ ਵੀ ਹੁਣ ਅਸੀਂ ਸਾਰੇ ਪਾਸਿਓਂ, ਜਿਵੇਂ ਤਰਨ ਤਾਰਨ ਦੀ ਬਾਈ ਇਲੈਕਸ਼ਨ ਸੀ, ਉਹ ਵੀ ਚਲੋ ਅਸੀਂ ਜਿੱਤਣ ਵਾਲੇ ਹਾਂ, ਕੱਲ੍ਹ ਨੂੰ ਪਰਸੋਂ ਫੈਸਲਾ ਆਉਣ ਵਾਲਾ ਚੌਦਾਂ ਤਰੀਕ ਨੂੰ। ਇਸ ਤੋਂ ਬਾਅਦ ਸਾਰਾ ਸਰਕਾਰ ਦਾ ਜ਼ੋਰ ਆ ਜਿਹੜਾ ਕਿ ਡਿਵੈਲਪਮੈਂਟ ਦੇ ਕੰਮਾਂ 'ਤੇ ਲੱਗਣ ਵਾਲਾ। ਔਰ ਤੁਸੀਂ ਦੇਖੋ, ਸੜਕਾਂ ਦੇ ਜਾਲ ਵਿਛਣੇ ਸ਼ੁਰੂ ਹੋ ਗਏ ਸਾਰੇ ਪਾਸੇ, ਸਾਡੇ ਏਰੀਏ ਦੇ ਵਿੱਚ ਹੁਣ ਸੜਕਾਂ ਬਣਨੀਆਂ ਸ਼ੁਰੂ ਹੋ ਗਈਆਂ, ਬਟ ਅਜੇ ਵੀ ਬਹੁਤ ਕੰਮ ਜ਼ਰੂਰਤ ਹੈਗੀ ਆ। ਦੂਜਾ, ਮੈਂ ਆਪਣੀ ਸਰਕਾਰ ਨੂੰ, ਆਪਣੀ ਪਾਰਟੀ ਨੂੰ ਹੁਣ ਮੈਂ ਇਹ ਵੀ ਗੱਲ ਅੱਗੇ ਰੱਖਣ ਵਾਲਾ, ਕਿਉਂਕਿ ਜਿਹੜੀ ਅਫਸਰਸ਼ਾਹੀ ਆ ਸਾਡੇ 'ਤੇ ਹਾਵੀ ਆ, ਜਿਹੜੀ ਬਿਊਰੋਕ੍ਰੇਸੀ ਆ, ਅਫਸਰਸ਼ਾਹੀ ਆ, ਉਹ ਸਾਡੀ ਗੱਲ ਨਹੀਂ ਸੁਣਦੀ ਜਾਂ ਉਹ ਸਾਡੇ ਗੱਲਾਂ ਵੱਲ ਧਿਆਨ ਨਹੀਂ ਦਿੰਦੀ। ਉਹਨਾਂ ਨੂੰ ਤਾਂ ਐਂ ਲੱਗਦਾ ਵੀ ਆਏ ਸੀ, ਇਹਨਾਂ ਚਲੇ ਜਾਣਾ। ਪਰ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ, ਆਪਣੀ ਬਿਊਰੋਕ੍ਰੇਸੀ ਨੂੰ, ਸਾਰੇ ਸਿਸਟਮ ਨੂੰ, ਵੀ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਪਹਿਲਾਂ ਤੱਕ ਲੋਕਾਂ ਦੇ ਕੰਮ ਕਰਕੇ ਦਿਖਾਵਾਂਗੇ ਔਰ ਫਿਰ ਜਿੱਤਾਂਗੇ, ਔਰ ਅਗਲੇ ਪੰਜ ਸਾਲ ਫਿਰ ਅਸੀਂ ਇਸ ਸਿਸਟਮ ਨੂੰ ਹੋਰ ਸੁਧਾਰਾਂਗੇ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਲੋਕਾਂ ਨੂੰ ਸੁਨੇਹਾ ਦੇਣਾ ਚਾਹੂੰਗਾ ਵੀ ਤੁਸੀਂ, ਅਸੀਂ ਤੁਹਾਡੇ ਕੰਮ ਜਿਹੜੇ ਰਹਿੰਦੇ ਹੁਣ ਕਰਾਂਗੇ। ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ ਔਰ ਡਿਵੈਲਪਮੈਂਟ ਕਰੋ, ਕਿਉਂਕਿ ਤੁਸੀਂ ਪੁਰਾਣੇ ਸਿਸਟਮ ਦੇਖ ਹੀ ਲਏ ਆ। ਤੁਸੀਂ ਆਪਾਂ ਹਰ ਵਾਰੀ ਬਹੁਤ ਜਲਦੀ ਇੱਕ ਫਰਸਟ੍ਰੇਟ ਹੋ ਜਾਂਦੇ ਆ ਸਰਕਾਰ ਤੋਂ। ਇਸ ਤਰ੍ਹਾਂ ਨੈਗੇਟਿਵ ਸੋਚ ਨਹੀਂ ਚਾਹੀਦੀ, ਕਿਉਂਕਿ ਦੇਖੋ ਪਹਿਲਿਆਂ ਨੇ ਵੀ ਕੀ ਕਰ ਲਿਆ ਸੀਗਾ, ਹੁਣ ਕੁਛ ਹੋ ਤਾਂ ਰਿਹਾ ਨਾ, ਕੰਮ ਤਾਂ ਹੋ ਰਿਹਾ ਨਾ। ਇੱਕ ਇਮਾਨਦਾਰ ਮੁੱਖ ਮੰਤਰੀ ਸਾਡੇ ਸਟੇਟ ਦੇ ਵਿੱਚ ਕੰਮ ਕਰ ਰਹੇ ਨੇ। ਸੋ ਉਹਨਾਂ ਨੇ ਉਹ ਇਸ ਤਰ੍ਹਾਂ ਦੇ ਮੁੱਖ ਮੰਤਰੀ ਨੇ ਜਿਹਨੇ ਕੋਈ ਪਰਸਨਲ ਆਪਣਾ ਕੋਈ ਚੀਜ਼ ਬਣਾਈ। ਚਲੋ ਪ੍ਰਚਾਰ ਤਾਂ ਇਸ ਤਰ੍ਹਾਂ ਦੇ ਨੈਗੇਟਿਵ ਬਹੁਤ।
ਅਸੀਂ ਮੈਂ ਜ਼ਿਆਦਾ ਲੰਬਾ ਸਮਾਂ ਨਹੀਂ ਬੋਲਣਾ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ। ਤਾਂ ਇਹ ਸੜਕ ਪੰਜਾਬ ਸਰਕਾਰ ਵੱਲੋਂ ਮੰਡੀ ਬੋਰਡ ਵੱਲੋਂ ਦਸ ਫੁੱਟ ਪਾਸ ਹੋਈ ਸੀਗੀ ਅਤੇ ਸਾਡੇ ਸਰਦਾਰ ਬਲਜਿੰਦਰ ਸਿੰਘ ਢਿੱਲੋਂ ਸਾਹਿਬ, ਜੋ ਕਿ ਪੰਜਾਬ ਸਰਕਾਰ ਦੇ ਵਿੱਚ ਚੇਅਰਮੈਨ ਨੇ, ਇਹਨਾਂ ਨੂੰ ਅਸੀਂ ਬੇਨਤੀ ਕੀਤੀ, ਇਹਨਾਂ ਦੀ ਬਦੌਲਤ ਇਹ ਦਸ ਫੁੱਟ ਤੋਂ ਵਧਾ ਕੇ ਇਹਨਾਂ ਨੇ ਬਾਈ ਫੁੱਟ ਕੀਤਾ। ਤਾਂ ਇਹਨਾਂ ਦਾ ਅਸੀਂ ਅੱਜ ਧੰਨਵਾਦ ਕਰਨ ਵਾਸਤੇ ਅੱਜ ਅਸੀਂ ਆਪਣੀ ਕਲੋਨੀ ਵਿੱਚ, ਆਪਣੇ ਇਲਾਕੇ ਵਿੱਚ ਇਹਨਾਂ ਨੂੰ ਬੁਲਾਇਆ ਸੀਗਾ। ਅਤੇ ਮੇਰੀਆਂ ਮਾਵਾਂ, ਭੈਣਾਂ, ਮੇਰੇ ਬਜ਼ੁਰਗ, ਸਾਡੀ ਸਰਬ ਸਾਂਝੀ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਸਾਰੇ ਸਾਰੇ ਜਣਿਆਂ ਨੇ ਅਸੀਂ ਇੱਕ ਪਰਿਵਾਰ ਦੇ ਤੌਰ 'ਤੇ ਪਰਿਵਾਰ ਬਣ ਕੇ ਅਸੀਂ ਅੱਜ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕੀਤਾ। ਅਤੇ ਅਸੀਂ ਅੱਗੇ ਤੋਂ ਵੀ ਇਹਨਾਂ ਤੋਂ ਆਸ ਰੱਖਦੇ ਹਾਂ ਵੀ ਸਾਡੇ ਵੱਡਾ ਭਰਾ ਬਣ ਕੇ ਜਿਵੇਂ ਹੁਣ ਇਹਨਾਂ ਨੇ ਸਾਡਾ ਸਾਥ ਦਿੱਤਾ, ਸਾਡੇ ਇਲਾਕੇ ਦੇ ਕੰਮ ਕਰਵਾਏ ਨੇ, ਅਤੇ ਅੱਗੇ ਵੀ ਸਾਡੇ ਇਹ ਐਵੇਂ ਕਰਾਉਂਦੇ ਰਹਿਣਗੇ।
ਹਾਂਜੀ ਮੰਗੜ ਸਾਹਿਬ, ਇੱਕ ਕਰਾ ਹਾਂਜੀ ਮੰਗੜ ਸਾਹਿਬ, ਸ਼ਾਰਟ ਦੇ ਵਿੱਚ ਮਾੜਾ ਜਿਹਾ।
ਅ, ਗੱਲ ਇਸ ਤਰ੍ਹਾਂ ਹੈ ਕਿ ਬਲਜਿੰਦਰ ਸਿੰਘ ਢਿੱਲੋਂ ਜੀ ਸਾਡੇ ਲੋਕ ਸਭਾ ਇੰਚਾਰਜ ਨੇ ਇੱਥੇ। ਇਹਨਾਂ ਦੇ ਉਪਰਾਲੇ ਸਦਕਾ ਜਿਹੜੀ ਇਹ ਬਹੁਤ ਵੱ- ਵੱਡੀ ਲੜਾਈ ਲੜੀ। ਲੜਾਈ ਲੜਨ ਤੋਂ ਬਾਅਦ ਇਹ ਜਿਹੜਾ ਫੈਸਲਾ ਹੋਇਆ ਅਤੇ ਇਹ ਸੜਕ ਜਿਹੜੀ ਦਸ ਫੁੱਟ ਮੰਡੀ ਬੋਰਡ ਵੱਲੋਂ ਐਜ਼ ਪਰ ਨੋਰਮ ਹੈਗੀ ਆ, ਉਹ ਹੋਈ ਸੀ ਅਪਰੂਵ, ਪਰ ਇਹਨਾਂ ਦੇ ਐਫਰਟ ਸਦਕਾ ਇਹ ਸੜਕ ਜਿਹੜੀ ਆ ਬਾਈ ਫੁੱਟ ਸੜਕ ਬਣੀ ਹੈ।
ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਦੇ ਨਾਲ ਨਾਲ ਅਸੀਂ ਡਾਕਟਰ ਬਲਬੀਰ ਸਿੰਘ ਜੀ, ਜੋ ਸਾਡੇ ਹੈਲਥ ਮਿਨਿਸਟਰ ਨੇ, ਉਹਨਾਂ ਦਾ ਵੀ ਤਹਿ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਦੇ ਉਪਰਾਲੇ ਸਦਕਾ ਹੀ ਇਹ ਜਿਹੜੀ ਆ ਦਸ ਫੁੱਟ ਸੜਕ ਜਿਹੜੀ ਪਹਿਲਾਂ ਮੰਡੀ ਬੋਰਡ ਵੱਲੋਂ ਹੋਈ ਸੀ, ਉਹਨਾਂ ਦੇ ਕਰਕੇ ਇਹ ਪਈ ਸੀ ਪੈਨਲ ਦੇ ਵਿੱਚ। ਅਤੇ ਹਰਚੰਦ ਸਿੰਘ ਬਰਸਟ ਜੀ, ਜੋ ਮੰਡੀ ਬੋਰਡ ਦੇ ਚੇਅਰਮੈਨ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਰਿਆਂ ਨੇ ਇਹ ਸਾਡੇ ਏਰੀਏ ਦਾ ਜਿਹੜਾ ਇਹ ਨਰਕ ਕੱਢਿਆ ਹੈ। ਬਹੁਤ ਇੱਥੋਂ ਲੰਘਿਆ ਨਹੀਂ ਜਾਂਦਾ ਸੀ। ਇਸ ਕਰਕੇ ਦੁਬਾਰਾ ਫਿਰ ਮੈਂ ਜਾਣੀ ਸਾਡੇ ਬਲਜਿੰਦਰ ਸਿੰਘ ਢਿੱਲੋਂ ਜੀ ਦੇ ਜਿਹੜੇ ਚੇਅਰਮੈਨ ਨੇ ਫੂਡ ਐਗਰੋ ਕਾਰਪੋਰੇਸ਼ਨ ਦੇ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਵੀ ਇੱਥੇ ਇੱਕ ਡਿਵੈਲਪਮੈਂਟ ਹੋਣੀ ਹੈ, ਇਹ ਤੁਹਾਨੂੰ ਇੱਕ ਇਸ ਤਰ੍ਹਾਂ ਦੀ ਡਿਵੈਲਪਮੈਂਟ ਹੋਣੀ ਹੈ, ਡਾਕਟਰ ਬਲਬੀਰ ਸਿੰਘ ਜੀ ਅਤੇ ਸਾਡੇ ਲੋਕ ਸਭਾ ਇੰਚਾਰਜ ਬਲਜਿੰਦਰ ਸਿੰਘ ਢਿੱਲੋਂ ਦੀ ਰਹਿਨੁਮਾਈ ਹੇਠ ਉਹ ਜਿਹੜੇ ਕੰਮ ਹੋਣਗੇ, ਉਹ ਇੱਕ ਮਿਸਾਲ ਬਣ ਕੇ ਇੱਥੇ ਹੋਏਗਾ ਕਿ ਰਣਜੀਤ ਨਗਰ ਪਹਿਲਾਂ ਵੀ ਮਿਸਾਲ ਬਣੀ ਹੈ ਅਤੇ ਹੁਣ ਵੀ ਮਿਸਾਲ ਬ- ਬਣੇਗੀ ਅਤੇ ਸਤਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਇਹ ਲੋਕ ਸਾਨੂੰ ਬਹੁਤ ਵੱਡਾ ਸਹਿਯੋਗ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਬਹੁਤ ਹੀ ਸਤਿਕਾਰਯੋਗ ਬਲਜਿੰਦਰ ਸਿੰਘ ਜੀ ਢਿੱਲੋਂ, ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਅਸੀਂ, ਜਿਨ੍ਹਾਂ ਨੇ ਇਹ ਸੜਕ ਦਾ ਕੰਮ ਮੁਕੰਮਲ ਕਰਕੇ ਐਡਾ ਵੱਡਾ ਯੋਗਦਾਨ ਪਾਇਆ। ਜਿਵੇਂ ਬਾਣੀ ਦਾ ਕਥਨ ਹੈ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਇਹਨਾਂ ਦੇ ਹੱਥ ਵਡਿਆਈ ਆਈ ਹੈ। ਇਹ ਇਸ ਸੜਕ ਦਾ ਨੀਂਹ ਪੱਥਰ ਗਿਆਰਾਂ ਗਿਆਰਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਗੁਰਮੇਲ ਸਿੰਘ ਜੀ ਟੌਹੜਾ ਨੇ ਰੱਖਿਆ ਸੀਗਾ, ਪਰ ਉਹ ਮੈਂ ਕਹਿਣਾ ਚਾਹੁੰਦਾ ਵੀ ਉਹ ਨੀਂਹ ਪੱਥਰ ਹੀ ਰਹਿ ਗਿਆ, ਮੁਕੰਮਲ ਕੰਮ ਨਹੀਂ ਕੀਤਾ। ਇਹ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਉਹ ਬਲਜਿੰਦਰ ਸਿੰਘ ਜੀ ਨੇ ਉਹ ਪੂਰਨ ਕੀਤਾ ਸੀ। ਇਹਨਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜੀ।